ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਹੁਣ ਦਸ ਦਸ਼ਮਲਵ ਇੱਕ ਅਭਿਆਸ ਦਾ ਸਵਾਲ ਨੰਬਰ ਚਾਰ ਹੈ ਜਿਹੜਾ ਉਹ ਕਰਨ ਲੱਗੇ ਆ। ਧਿਆਨ ਦੇ ਨਾਲ ਦੇਖੋ ਬੇਟਾ, ਸੌਖਾ ਹੀ ਸਵਾਲ ਹੈ। ਕਹਿੰਦਾ ਇਹ ਛੜ ਗ੍ਰਾਫ ਦੇ ਬਾਰੇ ਆ। ਕਹਿੰਦਾ ਤਿਉਹਾਰਾਂ ਮੌਕੇ ਕਿਸੇ ਮਿਠਾਈ ਦੀ ਦੁਕਾਨ ਵਿੱਚ ਇੱਕ ਹਫ਼ਤੇ ਵਿੱਚ ਵਰਤੇ ਗਏ ਦੁੱਧ ਦੀ ਮਾਤਰਾ ਹੇਠ ਦਿੱਤੇ ਛੜ ਗ੍ਰਾਫ ਅਨੁਸਾਰ ਹੈ। ਤਾਂ ਆ ਬੇਟਾ ਛੜ ਗ੍ਰਾਫ ਸਾਨੂੰ ਦਿੱਤਾ ਹੋਇਆ, ਇਹਨੂੰ ਬਸ ਰੀਡ ਕਰਨਾ ਧਿਆਨ ਦੇ ਨਾਲ। ਆ ਇੱਧਰ ਵਰਤਿਆ ਗਿਆ ਦੁੱਧ ਲੀਟਰਾਂ ਦੇ ਵਿੱਚ, ਠੀਕ ਹੈ। ਸੋਮਵਾਰ ਨੂੰ ਇੱਕ ਸੌ ਪੰਜਾਹ, ਆ ਛੜ ਇੱਕ ਸੌ ਪੰਜਾਹ ਤੱਕ ਜਾਂਦੀ ਪਈ ਹੈ ਨਾ, ਤੇ ਕਿੰਨੇ ਲੀਟਰ ਸੋਮਵਾਰ ਨੂੰ ਦੁੱਧ ਵਰਤਿਆ ਗਿਆ? ਇੱਕ ਸੌ ਪੰਜਾਹ। ਮੰਗਲਵਾਰ ਨੂੰ ਆ ਛੜ ਜਾਂਦੀ ਪਈ ਹੈ ਦੋ ਸੌ ਤੱਕ, ਦੋ ਸੌ ਲੀਟਰ। ਬੁੱਧਵਾਰ ਨੂੰ ਆ ਸੌ ਤੋਂ ਥੋੜ੍ਹਾ ਜਿਹਾ ਥੱਲੇ ਆ, ਨੱਬੇ ਇੱਕ ਲੀਟਰ ਦੇ ਇਹਦੀ ਸੇਧ ਦੇ ਵਿੱਚ ਹੈ ਸ਼ਾਇਦ, ਹਾਂ ਲਗਭਗ ਇਹ ਪਚਾਸੀ ਨੱਬੇ ਲੀਟਰ ਵਰਤਿਆ ਗਿਆ, ਠੀਕ ਹੈ। ਵੀਰਵਾਰ ਨੂੰ ਕਿੰਨਾ ਵਰਤਿਆ ਗਿਆ? ਦੋ ਸੌ ਪੰਜਾਹ ਲੀਟਰ ਵਰਤਿਆ ਗਿਆ। ਸ਼ੁੱਕਰਵਾਰ ਨੂੰ ਕਿੰਨਾ ਵਰਤਿਆ ਗਿਆ? ਤਿੰਨ ਸੌ। ਇਹ ਅਸੀਂ ਫੁੱਟਾ ਲਾ ਕੇ ਵੀ ਦੇਖ ਸਕਦੇ ਹਾਂ, ਠੀਕ ਹੈ। ਤਾਂ ਸ਼ਨੀਵਾਰ ਨੂੰ ਕਿੰਨਾ ਵਰਤਿਆ ਗਿਆ ਬੇਟਾ? ਇੱਕ ਸੌ ਪੰਜਾਹ ਲੀਟਰ। ਤੇ ਐਤਵਾਰ ਨੂੰ ਕਿੰਨਾ ਵਰਤਿਆ ਗਿਆ? ਤਿੰਨ ਸੌ ਪੰਜਾਹ ਲੀਟਰ ਦੁੱਧ ਦਾ ਜਿਹੜਾ ਵਰਤਿਆ ਗਿਆ, ਠੀਕ ਹੈ। ਤਾਂ ਆਪਾਂ ਪੁੱਤ ਹੁਣ ਇਹਦੇ ਵਿੱਚੋਂ ਸਵਾਲਾਂ ਦੇ ਜਵਾਬ ਦੇਵਾਂਗੇ। ਇਹ ਬੇਟਾ ਸਭ ਤੋਂ ਸੌਖਾ ਟੌਪਿਕ ਹੈਗਾ, ਸਿਰਫ ਜੇ ਅਸੀਂ ਗੱਲ ਨੂੰ ਧਿਆਨ ਨਾਲ ਸਮਝ ਜਾਈਏ। ਤਾਂ ਅੱਗੇ ਕੀ ਕਹਿੰਦਾ ਪਿਆ? ਕਹਿੰਦਾ ਸਭ ਪਹਿਲਾ ਸਵਾਲ ਆ, ਸਭ ਤੋਂ ਵੱਧ ਦੁੱਧ ਕਿਹੜੇ ਦਿਨ ਵਰਤਿਆ ਗਿਆ? ਤਾਂ ਬੇਟਾ ਜਦੋਂ ਅਸੀਂ ਇਹ ਚਿੱਤਰ ਨੂੰ ਧਿਆਨ ਨਾਲ ਦੇਖਦੇ ਹਾਂ, ਆਹ ਛੜ ਸਭ ਤੋਂ ਲੰਬੀ ਹੈ, ਤਾਂ ਸਭ ਤੋਂ ਵੱਧ ਦੁੱਧ ਕਿਹੜੇ ਦਿਨ ਵਰਤਿਆ ਗਿਆ? ਐਤਵਾਰ ਨੂੰ। ਇਹਦਾ ਉੱਤਰ ਕੀ ਆਊਗਾ? ਐਤਵਾਰ। ਆਹ ਦੇਖੋ ਪੁੱਤ, ਐਤਵਾਰ ਲਿਖਿਆ ਹੋਇਆ ਥੱਲੇ, ਠੀਕ ਹੈ। ਅੱਗੇ ਕੀ ਕਹਿੰਦਾ? ਸਭ ਤੋਂ ਘੱਟ ਦੁੱਧ ਕਿਹੜੇ ਦਿਨ ਵਰਤਿਆ ਗਿਆ? ਤਾਂ ਚਿੱਤਰ 'ਚ ਦੇਖੋ ਸਭ ਤੋਂ ਛੋਟੀ ਛੜ ਕਿਹੜੀ ਹੈ? ਆਹ ਸਭ ਤੋਂ ਛੋਟੀ ਹੈ, ਬੁੱਧਵਾਰ ਨੂੰ ਸਭ ਤੋਂ ਘੱਟ। ਤਾਂ ਸਭ ਤੋਂ ਘੱਟ ਦੁੱਧ ਕਿਹੜੇ ਦਿਨ ਵਰਤਿਆ ਗਿਆ? ਬੁੱਧਵਾਰ ਨੂੰ, ਬੁੱਧਵਾਰ ਨੂੰ, ਠੀਕ ਹੈ ਬੇਟਾ। ਅੱਗੇ ਬੇਟਾ ਆ ਗਿਆ, ਕਿਹੜੇ ਦੋ ਦਿਨਾਂ ਦੌਰਾਨ ਇੱਕੋ ਜਿਹੀ ਮਾਤਰਾ ਵਿੱਚ ਦੁੱਧ ਵਰਤਿਆ ਗਿਆ ਤੇ ਕਿੰਨਾ? ਤਾਂ ਬੇਟਾ ਦੇਖੋ ਦੋ ਛੜਾਂ ਇੱਕੋ ਜਿਹੀਆਂ ਕਿਹੜੀਆਂ ਹੈਗੀਆਂ ਆ? ਆਹ ਦੇਖੋ ਬੇਟਾ, ਇੱਕ ਆਹ ਛੜ ਤੇ ਇੱਕ ਆਹ ਛੜ, ਆਹ ਦੋਵੇਂ ਛੜਾਂ ਇੱਕੋ ਜਿਹੀਆਂ ਆ, ਠੀਕ ਹੈ। ਤਾਂ ਕਿਹੜੇ ਸੋਮਵਾਰ ਤੇ ਸ਼ਨੀਵਾਰ ਨੂੰ, ਕਿਹੜੇ ਦੋ ਦਿਨ ਇੱਕੋ ਜਿੰਨਾ ਦੁੱਧ ਵਰਤਿਆ ਗਿਆ? ਸੋਮਵਾਰ ਤੇ ਸ਼ਨੀਵਾਰ ਨੂੰ। ਤੇ ਕਿੰਨਾ ਵਰਤਿਆ ਗਿਆ? ਇੱਕ ਸੌ ਪੰਜਾਹ ਲੀਟਰ, ਠੀਕ ਹੈ। ਤਾਂ ਇੱਥੇ ਅਸੀਂ ਉੱਤਰ ਦੇਵਾਂਗੇ ਸੋਮਵਾਰ ਤੇ ਸ਼ਨੀਵਾਰ ਕਿੰਨਾ ਵਰਤਿਆ ਗਿਆ? ਇੱਕ ਸੌ ਪੰਜਾਹ ਲੀਟਰ, ਠੀਕ ਹੈ ਬੇਟਾ। ਬਸ ਗ੍ਰਾਫ ਦੇਖਣਾ ਤੇ ਆਪਾਂ ਉੱਤਰ ਦੇ ਦੇਣਾ, ਤੁਹਾਨੂੰ ਇੱਕ ਹੀ ਸਵਾਲ ਆਉਣਾ, ਦਸ ਸਵਾਲ ਨਹੀਂ ਪੁੱਛੂਗਾ ਉਹ, ਠੀਕ ਹੈ। ਇਹਦੇ 'ਚ ਤਾਂ ਆਪਾਂ ਪੰਜ ਹੈ ਨਾ। ਤਾਂ ਅੱਗੇ ਵੀਰਵਾਰ ਤੇ ਸ਼ੁੱਕਰਵਾਰ ਨੂੰ ਕੁੱਲ ਕਿੰਨਾ ਦੁੱਧ ਵਰਤਿਆ ਗਿਆ? ਵੀਰਵਾਰ ਨੂੰ ਕਿੰਨਾ ਦੁੱਧ ਹੈ ਬੇਟਾ? ਦੋ ਸੌ ਪੰਜਾਹ ਲੀਟਰ, ਠੀਕ ਹੈ। ਤੇ ਸ਼ੁੱਕਰਵਾਰ ਨੂੰ ਕਿੰਨਾ ਹੈਗਾ? ਤਿੰਨ ਸੌ ਲੀਟਰ। ਤੇ ਅਸੀਂ ਇਹਦਾ ਜੋੜ ਦੇਵਾਂਗੇ ਵੀਰਵਾਰ ਤੇ ਸ਼ੁੱਕਰਵਾਰ ਨੂੰ, ਦੋ ਸੌ ਪੰਜਾਹ ਜਮ੍ਹਾਂ ਤਿੰਨ ਸੌ, ਇਹ ਆ ਜਾਊਗਾ ਪੰਜ ਸੌ ਪੰਜਾਹ ਲੀਟਰ ਉੱਤਰ ਆ ਗਿਆ। ਠੀਕ ਹੈ ਬੇਟਾ, ਅੱਗੇ ਆ ਗਿਆ, ਐਤਵਾਰ ਨਾਲੋਂ ਮੰਗਲਵਾਰ ਨੂੰ ਕਿੰਨਾ ਘੱਟ ਦੁੱਧ ਵਰਤਿਆ ਗਿਆ? ਤਾਂ ਐਤਵਾਰ ਨਾਲੋਂ ਮੰਗਲਵਾਰ ਨੂੰ ਕਿੰਨਾ ਦੁੱਧ ਵਰਤਿਆ ਗਿਆ ਸੀ ਬੇਟਾ? ਦੋ ਸੌ ਲੀਟਰ। ਤੇ ਐਤਵਾਰ ਨੂੰ ਕਿੰਨਾ ਵਰਤਿਆ ਗਿਆ ਸੀ? ਤਿੰਨ ਸੌ ਪੰਜਾਹ ਲੀਟਰ। ਕਿੰਨਾ ਘੱਟ ਵਰਤਿਆ ਗਿਆ ਕਹਿੰਦਾ, ਤਾਂ ਤਿੰਨ ਸੌ ਪੰਜਾਹ ਘਟਾਓ ਦੋ ਸੌ ਬਰਾਬਰ ਇੱਕ ਸੌ ਪੰਜਾਹ ਲੀਟਰ ਉੱਤਰ ਆ ਜਾਊਗਾ। ਸੋ ਬੇਟਾ, ਇਸ ਤਰ੍ਹਾਂ ਦਾ ਤੁਹਾਨੂੰ ਸਵਾਲ ਆਊਗਾ। ਇੱਕ ਗ੍ਰਾਫ ਦਿੱਤਾ ਹੋਊ, ਗ੍ਰਾਫ ਦੇ ਵਿੱਚੋਂ ਇੱਥੇ ਤਾਂ ਆਪਾਂ ਪੰਜ ਸਵਾਲ ਕੀਤੇ, ਉੱਥੇ ਸਿਰਫ ਇੱਕ ਹੀ ਸਵਾਲ ਤੁਹਾਡੇ ਤੋਂ ਪੁੱਛਿਆ ਜਾਊਗਾ ਤੇ ਉਹਦਾ ਤੁਹਾਨੂੰ ਨੰਬਰ ਮਿਲ ਜਾਣਾ। ਇਸ ਕਰਕੇ ਸਭ ਤੋਂ ਸੌਖਾ ਟੌਪਿਕ ਹੈਗਾ ਆ। ਤਾਂ ਇਹਦੇ ਨਾਲ ਹੀ ਬੇਟਾ ਇਹ ਜਿਹੜਾ ਸੀਗਾ ਚਾਰ ਨੰਬਰ ਸਵਾਲ ਸਾਡਾ ਕੰਪਲੀਟ ਹੋ ਗਿਆ। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।